ਇਹ Couple ਦੋ ਅਲੱਗ ਜਹਾਜ਼ਾਂ ਵਿੱਚ ਬੈਠ ਕੇ ਡੇਟ ਤੇ ਜਾ ਰਿਹਾ ਸੀ। ਤਾਂ ਦੇਖੋ ਕਿੱਦਾਂ ਦਾ ਹਾਦਸਾ ਵਾਪਰਿਆ ਇਹਨਾਂ ਦੇ ਨਾਲ ਕਿ ਖਬਰਾਂ ਦੇ ਵਿੱਚ ਹੀ ਆ ਗਏ। ਦੁਨੀਆ ਵਿੱਚ ਚਰਚਾ ਹੋ ਰਹੀ ਹੈ ਇਸ ਹਾਦਸੇ ਦੀ, ਵੱਡੀ ਘਟਨਾ ਦੀ ਜੋ ਇਸ ਜੋੜੇ ਨਾਲ ਵਾਪਰੀ ਹੈ। ਇਟਲੀ ਦੇ ਇੱਕ ਜੋੜੇ ਦੇ ਨਾਲ ਇਹ ਘਟਨਾ ਵਾਪਰੀ। ਇਟਲੀ ਵਿੱਚ ਜੋ ਹੈ ਜਹਾਜ਼ ਹਾਦਸੇ ਦਾ ਸ਼ਿਕਾਰ ਹੋਏ ਜੋੜੇ ਬਾਲ-ਬਾਲ ਬਚ ਗਏ। ਦੋਵੇਂ ਵੱਖ-ਵੱਖ ਜਹਾਜ਼ਾਂ ਦੇ ਵਿੱਚ ਜੋ ਹੈ ਸਫ਼ਰ ਕਰ ਰਹੇ ਸੀ, ਹਾਦਸੇ ਦਾ ਸ਼ਿਕਾਰ ਹੋਏ ਨੇ। ਡੇਟ ਦੇ ਲਈ ਟਿਊਰਿਨ ਜਾ ਰਹੇ ਸਨ, ਫਿਰ ਉਹਨਾਂ ਦਾ ਜਹਾਜ਼ ਹਾਦਸੇ ਵਿੱਚ ਜੋ ਹੈ ਕ੍ਰੈਸ਼ ਹੋ ਜਾਂਦਾ, ਰਸਤੇ ਵਿੱਚ ਹਾਦਸਾਗ੍ਰਸਤ ਹੋ ਜਾਂਦਾ, ਜ਼ਮੀਨ ਤੇ ਡਿੱਗ ਜਾਂਦਾ। ਖੁਸ਼ਕਿਸਮਤੀ ਦੇ ਨਾਲ ਜੋ ਹੈ ਦੋਵਾਂ ਘਟਨਾਵਾਂ ਦੇ ਵਿੱਚ ਕਿਸੇ ਦੀ ਮੌਤ ਨਹੀਂ ਹੋਈ। ਸਟੇਫਾਨੋ ਦੀ ਮੰਗੇਤਰ ਨੇ ਉਸ ਦੀ ਪਹਿਲੀ ਉਡਾਨ ਭਰੀ ਸੀ। ਟਿਊਰਿਨ ਦੇ ਵਿੱਚ ਦੋ ਵੱਖ-ਵੱਖ ਜਹਾਜ਼ ਦੁਰਘਟਨਾਵਾਂ ਦੇ ਵਿੱਚ ਬਚਣ ਵਾਲੇ ਜੋੜੇ ਦੇ ਨਾਮ ਸਟੇਫਾਨੋ ਪਰੇਲੀ ਅਤੇ ਐਂਟੋਨੀਏਟਾ ਡੇਮਾਸੀ ਹਨ। ਇਸ ਘਟਨਾ ਦੇ ਵਿੱਚ ਦੋਵੇਂ ਜਹਾਜ਼ਾਂ ਦੇ ਪਾਇਲਟਸ ਦੀ ਜਾਨ ਵੀ ਬਚ ਗਈ ਹੈ। ਹਾਲਾਂਕਿ ਡੇਮਾਸੀ ਦੇ ਪੇਡੂ ਤੇ ਜੋ ਹੈ ਮਾਮੂਲੀ ਸੱਟ ਲੱਗੀ ਹੈ, ਨਾਲ ਹੀ ਉਹਨਾਂ ਦੇ ਪਾਇਲਟ ਰੋਂਟੋਡੋ ਦੇ ਸਿਰ ਦੇ ਉੱਤੇ ਕੁਝ ਸੱਟਾਂ ਲੱਗੀਆਂ ਹਨ। ਰਿਪੋਰਟਾਂ ਦੇ ਮੁਤਾਬਕ ਸਟੇਫਾਨੋ ਪਰੇਲੀ ਨੂੰ ਜਹਾਜ਼ ਹਾਦਸੇ ਵਿੱਚ ਕੋਈ ਸੱਟ ਨਹੀਂ ਲੱਗੀ। ਸਟੇਫਾਨੋ ਪਰੇਲੀ ਦੀ ਮੰਗੇਤਰ ਐਂਟੋਨੀਟਾ ਡੇਮਾਸੀ ਦੀ ਜੋ ਹੈ ਇਹ ਪਹਿਲੀ ਉਡਾਨ ਦਾ ਅਨੁਭਵ ਸੀ। ਦੋਵੇਂ 17 ਦਸੰਬਰ ਨੂੰ ਸੁਹਾਵਣੇ ਮੌਸਮ ਦਾ ਆਨੰਦ ਲੈਣ ਦੇ ਲਈ ਅਲੱਗ-ਅਲੱਗ ਫਲਾਈਟ ਵਿੱਚ ਬੈਠੇ ਸਨ। ਉਹਨਾਂ ਨੇ ਜੋ ਹੈ ਬੁਸਾਨੋ ਵਿੱਚ ਉਤਰਨ ਅਤੇ ਉੱਥੇ ਦੋਸਤਾਂ ਦੇ ਨਾਲ ਲੰਚ ਡੇਟ ਕਰਨ ਦੀ ਯੋਜਨਾ ਬਣਾਈ ਸੀ। ਸਟੇਫਾਨੋ ਆਪਣੇ ਦੋ ਸੀਟਾਂ ਵਾਲੇ ਟੈਕਨਮ P92 eco super ਜਹਾਜ਼ ਵਿੱਚ ਬੈਠਾ ਸੀ। ਜਿਵੇਂ ਹੀ ਉਹ ਸੈਨ ਗਿਲੀਓ ਪਹੁੰਚਿਆ ਤਾਂ ਉਹਨਾਂ ਦਾ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ। 40 ਕਿਲੋਮੀਟਰ ਦੀ ਦੂਰੀ ਤੇ ਦੋ ਹਾਦਸੇ ਵਾਪਰੇ ਸੀ। ਸੈਨ ਗਿਲੀਓ ਪਹੁੰਚਣ ਤੇ ਜੋ ਹੈ ਸਟੇਫਾਨੋ ਨੇ ਐਂਟੋਨੀਟਾ ਨੂੰ ਬੁਲਾਇਆ। ਦੱਸ ਦਈਏ ਕਿ ਉਹਨਾਂ ਦਾ ਜਹਾਜ਼ ਕ੍ਰੈਸ਼ ਹੋ ਗਿਆ। ਫਿਰ ਐਂਟੋਨੀਟਾ ਦੇ ਪਾਇਲਟ ਰੋਟੋਂਡੋ ਨੇ ਉਹਨਾਂ ਨੂੰ ਕਿਹਾ ਕਿ ਉਹ ਸੈਨ ਗਿਲੀਓ ਦੇ ਏਅਰਫੀਲਡ ਤੇ ਉਤਰਨਗੇ। ਜਿਵੇਂ ਹੀ ਐਂਟੋਨੀਟਾ ਦਾ ਜਹਾਜ਼ ਹਵਾਈ ਪੱਟੀ ਵੱਲ ਵਧਿਆ, ਧੁੰਦ ਅਤੇ ਹਨੇਰੇ ਨੇ ਉਹਨਾਂ ਨੂੰ ਘੇਰ ਲਿਆ। ਨੇੜੇ ਹੀ ਬਿਜਲੀ ਦੀਆਂ ਤਾਰਾਂ ਵੀ ਪਈਆਂ ਸਨ। ਇਸ ਤੋਂ ਪਹਿਲਾਂ ਕਿ ਪਾਇਲਟ ਰੋਂਟੋਡੋ ਕੁਝ ਸਮਝ ਪਾਉਂਦਾ, ਉਸ ਦਾ ਜਹਾਜ਼ ਵੀ ਕ੍ਰੈਸ਼ ਹੋ ਗਿਆ। ਸਟੇਫਾਨੋ ਦੇ ਜਹਾਜ਼ ਦੇ ਕ੍ਰੈਸ਼ ਹੋਣ ਤੋਂ ਕੁਝ ਦੇਰ ਬਾਅਦ ਹੀ ਜਹਾਜ਼ ਬੁਸਾਨੋ ਤੋਂ ਕਰੀਬ 40 ਕਿਲੋਮੀਟਰ ਦੀ ਦੂਰੀ ਤੇ ਹਾਦਸਾਗ੍ਰਸਤ ਹੋ ਗਿਆ। ਸਟੇਫਾਨੋ ਨੇ ਰਿਪੋਰਟਸ ਵਿੱਚ ਦੱਸਿਆ, ਉਸ ਦਾ ਜਹਾਜ਼ ਹਵਾਈ ਪੱਟੀ ਤੋਂ 100 ਮੀਟਰ ਪਹਿਲਾਂ ਕ੍ਰੈਸ਼ ਹੋ ਗਿਆ। ਉਹ ਕਿਸੇ ਤਰ੍ਹਾਂ ਜਹਾਜ਼ ਦੇ ਮਲਬੇ ਤੋਂ ਬਾਹਰ ਆਇਆ ਤੇ ਪਾਇਲਟ ਨੂੰ ਵੀ ਬਚਾਇਆ। ਇਸ ਤੋਂ ਬਾਅਦ ਸਟੇਫਾਨੋ ਨੇ ਐਮਰਜੈਂਸੀ ਨੰਬਰ ਤੇ ਕਾਲ ਕੀਤੀ। ਕੁਝ ਸਮੇਂ ਬਾਅਦ ਜਦੋਂ ਉਸਨੇ ਐਂਟੋਨੀਟਾ ਨੂੰ ਫੋਨ ਕੀਤਾ ਤਾਂ ਉਸ ਦਾ ਨੰਬਰ ਡਾਇਲ ਨਹੀਂ ਹੋਇਆ। ਫਿਰ ਬਚਾਅ ਕਰਮਚਾਰੀਆਂ ਨੇ ਉਹਨਾਂ ਨੂੰ ਦੱਸਿਆ ਕਿ ਇੱਕ ਹੋਰ ਜਹਾਜ਼ ਕ੍ਰੈਸ਼ ਹੋ ਗਿਆ। ਸਟੇਫਾਨੋ ਨੇ ਦੱਸਿਆ, ਬਚਾਅ ਕਰਮਚਾਰੀ ਐਂਟੋਨੀਟਾ ਨੂੰ ਤੁਰੰਤ ਹਸਪਤਾਲ ਲੈ ਗਏ। ਸਟੇਫਾਨੋ ਮੁਤਾਬਕ ਉਹਨਾਂ ਨੂੰ ਮੌਸਮ ਦੇ ਖਰਾਬ ਹੋਣ ਦੀ ਉਮੀਦ ਨਹੀਂ ਸੀ ਅਤੇ ਅਚਾਨਕ ਮੌਸਮ ਬਦਲ ਗਿਆ। ਸਟੇਫਾਨੋ ਨੇ ਵੀ ਇਸ ਲਈ ਅਫਸੋਸ ਪ੍ਰਗਟ ਕੀਤਾ। ਉਹ ਤੁਰੰਤ ਹਸਪਤਾਲ ਪਹੁੰਚਿਆ ਤੇ ਐਂਟੋਨੀਟਾ ਦਾ ਹਾਲ-ਚਾਲ ਪੁੱਛਿਆ। ਸ਼ਹਿਰੀ ਹਵਾਬਾਜ਼ੀ ਵਿਭਾਗ ਦੋਵਾਂ ਘਟਨਾਵਾਂ ਦੀ ਜਾਂਚ ਕਰ ਰਿਹਾ ਹੈ।